ਕਿ ਤੁਸੀਂ ਮਾੜਾ ਜਿਹੀ ਫਰੋੜੀ ਮਾਰੋ ਇਹਨਾਂ, ਫੇਰ ਹੀ ਲੱਗ ਕਰਨੀ ਤੁਹਾਡੀ ਸੇਵਾ, ਏਦਾਂ ਨਹੀਂ ਕਰਨੀ ਕਿਸੇ ਨੇ ਵੀ। ਓਏ ਬੰਦਿਓ, ਉਹ ਪੈਸੇ ਨੂੰ ਨਾ ਵੇਖੋ, ਮਰਦੇ ਮਰਦੇ ਜਿਹੜੀ ਅਸੀਸ ਦੇ ਗਏ ਨਾ ਤੁਹਾਨੂੰ, ਉਹਨੇ ਤੁਹਾਨੂੰ ਤਾਰ ਦੇਣਾ ਜੋ। ਇਹੋ ਜਿਹੇ ਬਜ਼ੁਰਗਾਂ ਦੀ ਅਸੀਸ ਬੜੀ ਵਧੀਆ ਹੁੰਦੀ ਜੋ, ਤੇ ਸਰਾਪ ਵੀ ਬੜਾ ਮਾੜਾ ਹੁੰਦਾ ਜੋ। ਜਦੋਂ ਬੰਦਾ ਐਂਡ ਤੇ ਆਉਂਦਾ ਨਾ, ਉਹ ਦੁੱਧ ਵਰਗਾ ਸਾਫ਼ ਹੋਇਆ ਹੁੰਦਾ, ਪਛਤਾਵਾ ਕਰ ਕਰਕੇ, ਤੇ ਜੋ ਉਹਨੇ ਬੋਲਤਾ ਉਹ ਕੰਮ ਹੋ ਜਾਂਦਾ। ਹੁਣ ਕੀ, ਹੁਣ ਉਹਨਾਂ ਅਸੀਸ ਵੀ ਉਹਨਾਂ ਦੀ ਬੜੀ ਘਿਓ ਵਰਗੀ ਲੱਗਣੀ ਆ ਤੇ ਸਰਾਪ ਵੀ ਬੜਾ। ਤੁਸੀਂ ਸਮਝ ਸਕਦੇ ਹੋ, ਟਾਈਫਾਈਡ ਅੱਗੇ ਉਤਰਦਾ ਨਹੀਂ ਹੋ ਗਿਆ। ਹਾਲੇਲੂਇਆ। ਤੇ ਇੱਜ਼ਤ ਕਰਿਆ ਕਰੋ, ਕੋਈ ਨਹੀਂ ਹੁੰਦਾ। ਪੈਸੇ ਨੂੰ ਨਾ ਵੇਖੋ, ਪੈਸਾ ਉਹ ਤੋਂ ਮੰਗੋ, ਰੱਬ ਤੋਂ। ਹਾਲੇਲੂਇਆ। ਰੱਬ ਤੋਂ ਮੰਗੋ, ਆਪਣੇ ਵੱਡਿਆਂ ਦੀ ਸੇਵਾ ਕਰਿਆ ਕਰੋ, ਆਪਣੇ ਬਜ਼ੁਰਗਾਂ ਨੂੰ ਕੋਈ ਨਹੀਂ ਮਾਲਸ਼ ਮੂਲਸ਼ ਕਰਦੇ ਕਰੋ, ਕੁਝ ਨਹੀਂ ਹੁੰਦਾ, ਕੋਈ ਘਾਟਾ ਨਹੀਂ ਪੈਣ ਲੱਗਾ ਤੁਹਾਡਾ। ਉਹ ਰੱਬ ਤੁਹਾਨੂੰ ਵੇਖਦਾ ਏ, ਤੁਹਾਡਾ ਯਿਸੂ ਤੁਹਾਨੂੰ ਵੇਖਦਾ ਏ, ਉਹਨੇ ਆਪੇ ਪਛਤਾਵਾ ਕਰਨਾ ਏ ਕਿ ਮੈਂ ਇਹਨੂੰ ਕੁਝ ਨਹੀਂ ਦਿੱਤਾ, ਉਹ ਇਹਨੇ ਮੇਰੀ ਸੇਵਾ ਕੀਤੀ ਏ, ਔਰ ਜਿਨ੍ਹਾਂ ਨੂੰ ਮੈਂ ਸਾਰਾ ਕੁਝ ਦੇਤਾ, ਉਹਨਾਂ ਮੈਨੂੰ ਪੁੱਛਿਆ ਹੀ। ਉਹ ਤਾਂ ਹੀ ਆਪੇ ਉੱਚੇ ਹੋ ਜਾਣਾ ਹੈ। ਪੈਸਾ ਨਾ ਵੇਖੋ, ਇੱਜ਼ਤ ਕਰੋ। ਹਾਲੇਲੂਇਆ। ਬੰਦਾ ਆਪਦੀ ਸ਼ਰਮ ਚ ਆਪੇ ਮਰ ਜਾਂਦਾ ਕਿ ਜਿਹਦਾ ਤਾਂ ਮੈਂ ਕੋਈ ਦਿੱਤਾ ਨਹੀਂ, ਜਿਹਨੂੰ ਕੀਤਾ ਕੋਈ ਨਹੀਂ, ਉਹ ਫਿਰ ਵੀ ਮੇਰਾ ਬਣ ਗਿਆ, ਤੇ ਜਿਨ੍ਹਾਂ ਨੂੰ ਮੈਂ ਸਭ ਕੁਝ ਕੀਤਾ, ਉਹ ਮੇਰੇ ਕੀ ਬਣ ਗਏ? ਵੈਰੀ ਬਣ ਗਏ। ਹਾਲੇਲੂਇਆ। ਦੁੱਧ ਖੂਨ ਮੈਂ ਕਹਿੰਦਾ ਵੀ ਸਫੇਦ ਹੋ ਗਈ, ਪੈਸੇ ਦੇ ਰਿਸ਼ਤੇਦਾਰੀਆਂ ਰਹਿ ਗਈਆਂ। ਕੋਈ ਬਜ਼ੁਰਗ ਸੀ, ਬੜਾ ਦੁਖੀ ਹੋ ਗਿਆ, ਪਰੇਸ਼ਾਨ ਹੋ ਗਿਆ। ਜਦੋਂ ਬਜ਼ੁਰਗ ਪਰੇਸ਼ਾਨ ਦੁਖੀ ਹੋ ਗਿਆ ਤੇ ਕੋਈ ਉਹਨੂੰ ਪੁੱਛਿਆ ਨਾ ਕਰੇ ਵਿਚਾਰੇ ਨੂੰ, ਕੋਈ ਉਹਦੀ ਸਾਰ ਨਾ ਲਿਆ ਕਰੇ। ਜੇ ਰੋਟੀ ਦੇ ਦੀ ਖਾ ਲੈਣੀ, ਪਾਣੀ ਦੇ ਤਾ ਪੀ ਲੈਣਾ। ਬੜਾ ਪਰੇਸ਼ਾਨ ਹੋ ਗਿਆ। ਕਹਿੰਦਾ, ਯਾਰ, ਮੈਂ ਆਪਣੇ ਪੁੱਤਰਾਂ ਨੂੰ ਕੋਠੀਆਂ ਮਹਿਲਾਂ ਵਾਲਾ ਬਣਾਤਾ ਤੇ ਮੈਨੂੰ ਗਲਾਸ ਪਾਣੀ ਦਾ ਨਸੀਬ ਨਹੀਂ ਹੈਗਾ, ਮੈਨੂੰ ਰੋਟੀ ਨਸੀਬ ਨਹੀਂ ਹੈਗੀ, ਮੈਂ ਤਰਲੇ ਲੈਂਦਾ ਫਿਰਦਾ। ਇੱਕ ਦੋਸਤ ਆਇਆ ਬੜੀ ਦੂਰੋਂ ਚੱਲ ਕੇ ਉਹਦੇ, ਕਹਿੰਦਾ, ਹਾਂ ਕਿੱਦਾਂ, ਕੀ ਹਾਲ ਬਣਾ ਲਿਆ ਤੂੰ? ਬੜਾ ਵਧੀਆ ਨਾ ਸਾਂ, ਕੀ ਹੋ ਗਿਆ? ਕਹਿੰਦਾ, ਭਰਾ, ਜਦੋਂ ਆਪਦੇ ਹੱਥਾਂ ਦੀ ਖਾਨਾ ਸਾਂ ਵਧੀਆ, ਹੁਣ ਧੀਆਂ ਪੁੱਤਰਾਂ ਦੇ ਹੱਥਾਂ 'ਚ ਕੀ ਗਿਆ, ਪੈ ਗਿਆ। ਤੇ ਧੀਆਂ ਪੁੱਤਰ ਤੁਹਾਨੂੰ ਪਤਾ ਹੀ ਹੈ ਜਿਹੜੇ ਹਿਸਾਬ ਨਾਲ ਖਵਾਉਂਦੇ ਆ, ਖਵਾਉਂਦੇ ਘੱਟ ਤੇ ਮਿਹਣਾ ਜ਼ਿਆਦਾ ਮਾਰਦੇ ਆ। ਤੂੰ ਹੱਥਾਂ 'ਚ ਪੈ ਗਿਆ। ਕਹਿੰਦਾ, ਮਿਹਣਾ ਤੇ ਹੁਣ ਇਹ ਮੈਨੂੰ ਪੁੱਛਦੇ ਨਹੀਂ। ਕਹਿੰਦਾ, ਇਹਨਾਂ ਨਹੀਂ ਤੈਨੂੰ ਪੁੱਛਣਾ, ਰੋਕੜ ਹੈਗੀ ਤੇਰੇ ਕੋਲ ਰੋਕੜ? ਕਹਿੰਦਾ, ਉਹ ਤਾਂ ਲਾ ਦਿੱਤੇ, ਰੋਕੜ ਕਿੱਥੇ? ਕਹਿੰਦਾ, ਫਿਰ ਰੋਕੜ ਨੂੰ ਪੁੱਛਣਾ ਹੀ, ਤੇਰੀ ਨਹੀਂ ਸੇਵਾ ਕਰਨੀ। ਕਹਿੰਦਾ, ਫਿਰ ਮੈਂ ਕੀ ਕਰਾਂ? ਕਹਿੰਦਾ, ਕੋਈ ਨਹੀਂ, ਮੈਂ ਤੈਨੂੰ ਸਕੀਮ ਦੱਸਦਾ। ਉਹਨੇ ਘੜੇ ਦੀਆਂ ਡੀਕਰੀਆਂ ਲੈ ਕੇ ਗੋਲ ਗੋਲ ਬਣਾ ਕੇ ਨਾ ਬਾਪੂ ਦੇ ਲੱਕ ਨਾਲ ਬੰਨ੍ਹਤੀਆਂ।
ਜਦੋਂ ਆਇਆ ਪੋਤਰਾ, ਵੇਖਿਆ, ਆਂਹਦਾ, "ਮੰਮਾ ਜੀ, ਬਾਪੂ ਨੇ ਤੇ ਪੈਸੇ ਬੜੇ ਬੱਧੀ ਫਿਰਦਾ ਹੈਂ, ਮੈਂ ਤੇ ਵੇਖਿਆ ਬੜੇ ਪੈਸੇ ਉਹਦੇ ਕੋਲੇ ਤੇ ਹੈਂ, ਉਹਦੇ ਲੱਕ ਬੰਨੇ ਬੰਨ੍ਹੀ ਫਿਰਦਾ।" ਜਦੋਂ ਪਤਾ ਲੱਗਾ ਨੂੰਹ ਨੂੰ, ਆਉਣ ਤਲੇ ਹੋਏ ਪਰੌਂਠੇ, ਦੁੱਧ, ਦਹੀਂ, ਬਾਪੂ ਗੋਲੇ, ਬਾਪੂ ਤੇ ਫਿੱਟ ਗਿਆ, ਮੋਟਾ ਹੁੰਦਾ ਗਿਆ। ਆਪੇ ਭਈ ਉਹ ਰਾਸ਼ਨ ਮਿਲਣ ਲੱਗ ਪਿਆ, ਭਾਈ ਉਹ ਤਕੜਾ ਹੁੰਦਾ ਗਿਆ ਤੇ ਬਾਪੂ ਨੂੰ ਰਾਸ਼ਨ ਪਾਣੀ ਜੋ ਮਿਲਣ ਲੱਗ ਪਿਆ, ਉਹਦੀ ਜ਼ਿੰਦਗੀ ਸੌਖੀ ਨਿਕਲ ਗਈ। ਜੋ ਜ਼ਿੰਦਗੀ ਸੌਖੀ ਨਿਕਲ ਗਈ ਤੇ ਉਹ ਕਹਿੰਦਾ ਆਪਣੇ ਚਾਰ ਪੋਤੀ, ਕਹਿੰਦਾ, ਚਾਰ ਪੋਤੀ, ਹੁਣ ਚਾਰ ਥਾਲੀਆਂ ਕਿਹੜੀਆਂ ਸਾਂਭੀਆਂ ਜਾਣੀਆਂ ਸੌਖੀਆਂ, ਕਿਉਂ ਵੀ? ਕਹਿੰਦਾ ਕਿ ਪੈਸੇ ਮੈਂ ਤੁਹਾਨੂੰ ਦੇਵਾਂਗਾ, ਮੇਰਾ ਜਾਣ ਦਾ ਸਮਾਂ ਆ ਗਿਆ। ਤੇ ਉਹਨੇ ਪਿੰਡ ਦੇ ਸਰਪੰਚ ਨੂੰ ਬੁਲਾ ਲਿਆ। ਕਹਿੰਦਾ ਜੀ, ਇਹ ਸਰਪੰਚ ਨੂੰ ਸਮਝਾ ਤਾ ਉਹਨੇ ਵੀ ਇਹ ਪੈਸਾ ਪੂਸਾ ਕੋਈ ਨਹੀਂ, ਡੀਕਰੀਆਂ ਮੇਰੇ ਕੋਲ ਤੇ ਵੀ ਡੀਕਰੀਆਂ ਤੇ ਮਰਦੇ ਰਿਹਾ ਕਰ। ਤੇ ਉਹਨੇ ਸਰਪੰਚ ਨੂੰ ਦੇ ਦਿੱਤੀਆਂ ਵੀ ਤੂੰ ਵੰਡ ਦੀਂ ਇਹਨਾਂ ਨੂੰ, ਜਦੋਂ ਮਰੂੰਗਾ ਮੈਂ। ਸਰਪੰਚ ਨੇ ਕਿਹਾ, ਠੀਕ ਆ। ਸਿਆਣਾ ਬੰਦਾ ਸੀ ਉਹ। ਉਹਦਾ ਦੋਸਤ ਵੀ ਆ ਗਿਆ, ਇਹਨੇ ਸਲਾਹ ਦਿੱਤੀ ਸੀ, ਉਹਨਾਂ ਰੱਖ ਲਏ। ਜਦੋਂ ਮਰ ਗਿਆ, ਸਾਰਾ ਕੁਝ ਹੋ ਗਿਆ, ਉਹਨਾਂ ਵਧੀਆ ਕੀਤਾ, ਚਾਅ ਪੂਰਾ ਪੈਸਾ ਲਾ ਤਾ ਗਿਆ ਉਹਦੇ ਵਾਸਤੇ, ਬਾਪੂ ਦੇ ਸੌਖਾ ਚਲ ਗਿਆ। ਉਹ ਸਰਪੰਚ ਦਾ ਦੋਸਤ ਕਹਿੰਦਾ, ਲਿਆਓ ਥਾਲੀਆਂ, ਚਾਰ ਹਿੱਸੇ ਕਰੀਏ ਬਈ ਤੁਹਾਡੇ। ਪਰਾਤਾਂ ਡੀਕਰੀਆਂ ਨਾਲ ਭਰ ਦਿੱਤੀਆਂ। ਉਹ ਕਹਿੰਦੇ, ਇਹ ਕੀ? ਉਹ ਕਹਿੰਦੇ, ਸਾਨੂੰ ਕੀ, ਤੁਹਾਡਾ ਬਾਪੂ ਸਾਨੂੰ ਇਹੋ ਕੁਝ ਦੇ ਗਿਆ ਤੇ ਉਹ ਹੀ ਪਾੜਦਾ ਤੁਹਾਨੂੰ। ਤੇ ਉਹ ਨੂੰਹਾਂ ਕਹਿੰਦੀਆਂ, ਇੰਨਾ ਚਿਰ ਡੀਕਰੀਆਂ ਦੀ ਸੇਵਾ ਕਰੀ ਗਈ ਹੈ, ਹੈਂ? ਅਸੀਂ ਡੀਕਰੀਆਂ ਦੀ ਸੇਵਾ ਕਰਦੀਆਂ ਰਹੀਆਂ, ਅਸੀਂ ਤਾਂ ਪੈਸੇ ਬਾਪੂ ਕੋਲੇ, ਇੰਨਾ ਚਿਰ ਡੀਕਰੀਆਂ ਸਾਂਭ ਛੱਡੀਆਂ ਸੀ। ਬੰਦਾ ਡੀਕਰੀਆਂ ਦੀ ਸੇਵਾ ਕਰ ਲੈਂਦਾ, ਕਿ ਜਿਉਂਦੇ ਜਾਂਦੇ ਇਨਸਾਨ ਦੀ ਸੇਵਾ ਨਹੀਂ ਕਰਦਾ। ਹਾਲੇਲੂਇਆ। ਸਾਰੇ ਸੇਵਾ ਕਰਿਆ ਕਰੋ। ਸੱਸ ਸਹੁਰੇ ਵੀ ਓਨਾ ਹੀ ਹੁੰਦਾ ਵਾ ਤੇ ਉਧਰ ਵੀ ਸੱਸ ਸਹੁਰਾ ਓਨਾ ਹੀ ਹੁੰਦਾ ਵਾ। ਜੇਕਰ ਨੂੰਹ ਆਪਦੇ ਘਰ ਵਾਲੇ ਦੇ ਮਾਂ ਪਿਓ ਨੂੰ ਅਪਣਾਉਂਦੀ ਆ ਨਾ, ਇੱਜ਼ਤ ਦਿੰਦੀ ਏ, ਇੱਕ ਪ੍ਰਾਹੁਣਾ ਜਿਹੜਾ ਹੁੰਦਾ ਏ, ਉਹ ਵੀ ਓਨੀ ਇੱਜ਼ਤ ਉਧਰ ਦੇਵੇ ਉਹਦੇ ਮਾਂ ਪਿਓ ਨੂੰ, ਗੱਲ ਫੇਰ ਬਣਦੀ। ਇਹ ਨਾ ਕਹਵੇ ਸਾਡੀ ਬਿੱਲੀ ਬਿੱਲੀ ਤੇ ਤੁਹਾਡੀ ਬਿੱਲੀ ਹੈਗੀ ਨਹੀਂ। ਹੈਂ? ਦੋਨੋਂ ਤਰਫੇ ਇੱਜ਼ਤ ਬਰਾਬਰ ਦੀ। ਜੇ ਇੱਕ ਨੂੰਹ ਤੇਰੇ ਮਾਂ ਪਿਓ ਦੀ ਸੇਵਾ ਕਰਦੀ ਏ ਤੇ ਤੇਰਾ ਫਰਜ਼ ਵੀ ਹੈ ਉਹਦੇ ਮਾਂ ਪਿਓ ਨੂੰ ਵੀ ਇੱਜ਼ਤ ਦੇ। ਹਾਲੇਲੂਇਆ। ਕਿਉਂਕਿ ਉਹ ਕਦੇ ਇਹ ਹੌਕਾ ਨਾ ਭਰੇ ਕਿ ਮੇਰੇ ਮਾਂ ਪਿਓ ਦੀ ਸੇਵਾ ਨਹੀਂ ਕਰਦਾ। ਚਲੋ, ਸਾਡੇ ਸਹੁਰੇ ਨੂੰ ਤਾਂ ਵੈਸੇ ਹੈਗੀ ਨਹੀਂ, ਤੇ ਬੜਾ ਕਰਦੇ ਭਰਾਵਾ। ਉਹ ਤਾਂ ਵੈਸੇ ਹੀ ਨਾਰਾਜ਼ ਹੋ ਜਾਂਦੇ, ਬੱਚਿਆਂ ਵਰਗੇ ਆ। ਸਿਆਣੇ ਤਾਂ ਹੀ ਹੋ ਗਏ। ਹਾਲੇਲੂਇਆ।
ਤੋ ਇਸ ਕਰਕੇ ਸੇਵਾ ਜ਼ਰੂਰ ਕਰਿਆ ਕਰੋ, ਸੇਵਾ ਦੇ ਵਿੱਚ ਫਲ ਹੈ। ਵੱਡਿਆਂ ਦੀ ਸੇਵਾ ਕਰੋਗੇ ਤੇ ਕੋਈ ਘਾਟਾ ਨਹੀਂ ਪੈਣ ਵਾਲਾ, ਕੋਈ ਘਟੀ ਨਹੀਂ ਰਹਿਣ ਵਾਲੀ, ਰੱਬ ਬਰਕਤ ਦਿੰਦਾ। ਹਾਲੇਲੂਇਆ। ਰੱਬ ਆਸ਼ੀਸ਼ ਦਿੰਦਾ। ਤੋ ਇੱਕ ਦੂਜੇ ਦਾ ਜੀ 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 ਕਰਿਆ ਕਰੋ। ਜਿਹੜਾ ਮੁੰਡਾ ਉਹ ਵੀ ਆਪਦੇ ਸਹੁਰੇ ਦੀ ਇੱਜ਼ਤ ਕਰੇ, ਜਿਹੜੀ ਇੱਕ ਨੂੰਹ ਉਹ ਵੀ ਆਪਣੇ ਸਹੁਰੇ ਦੀ ਇੱਜ਼ਤ ਕਰੇ। ਇਦਾਂ ਰਿਸ਼ਤੇ ਬਣੇ ਰਹਿੰਦੇ ਆ। ਦੋ ਬੰਨੇ ਬਰਾਬਰ ਦਾ ਰੱਖਿਆ ਕਰੋ। ਇਹ ਨਾ ਹੁਣ ਮੁੰਡਾ ਕਹੇ ਕਿ ਤੂੰ ਮੇਰਿਆਂ ਦੀ ਕਰ ਤੇ ਤੇਰੇ ਦੀ, ਉਹ ਵੀ ਓਨਾ ਹੀ ਇੱਜ਼ਤ ਦੇਵੇ। ਉਹਨੂੰ ਤਾਨਾ ਨਾ ਮਾਰੇ ਕਦੀ। ਉਹ ਵੀ ਆਪਣਾ ਮਾਂ ਪਿਓ ਛੱਡ ਕੇ ਆਈ ਹੈ, ਘਰ ਬੂਹਾ ਛੱਡ ਕੇ ਆਇਆ ਇੱਕ ਧੀ ਲਈ। ਜਿਹੜਾ ਧੀਆਂ ਵਾਲਾ ਹੁੰਦਾ ਉਹਨੂੰ ਪਤਾ ਹੁੰਦਾ, ਧੀ ਦੇਣੀ ਬੜੀ ਵੱਡੀ ਗੱਲ ਹੁੰਦੀ ਆ। ਹੁੰਦੀ ਆ ਕਿ ਨਹੀਂ ਬਈ?